ਨਾ ਦਿੱਲੀ, ਨਾ ਸੂਰਤ, ਨਾ ਅੰਬਾਲਾ, ਸੱਬ ਤੋ ਸਸਤਾ ਕੱਪੜਾ ਦੇਵਾਂਗੇ ਮੌੜ ਮੰਡੀ 'ਚ।
ਰੱਖੜੀ ਦੀ ਦੇਖੋ ਸਪੈਸ਼ਲ ਆਫਰ ਆਈ ਹੈ। 5 ਮੀਟਰ ਸੂਟ, ਨਾਲ ਆਏਗਾ ਇਹਦੇ ਨਾਲ ਦੁਪੱਟਾ, ਦੁਪੱਟਾ ਆਏਗਾ ਪ੍ਰਿੰਟ, ਸੂਟ ਵੀ ਪ੍ਰਿੰਟ ਵਾਲਾ, ਘੇਰੇ ਤੇ ਆਏਗਾ ਵਰਕ। ਸੂਟ ਵਿਕਦਾ 300 ਦਾ, 350 ਦਾ।
ਬਿਲਕੁਲ ਜੀ।
ਇਹ ਲੱਗਣਾ ਸਿਰਫ 180 ਰੁਪਏ ਦਾ। ਜੈਪੁਰੀ ਡਿਜ਼ਾਈਨ ਸੂਟ ਹੈ, ਕਾਟਨ ਤੇ ਹੈ ਕੱਪੜਾ, ਨਾਲ ਜੈਪੁਰੀ ਸਟਾਈਲ ਆਏਗਾ ਦੁਪੱਟਾ।
ਹਾਂ
ਇਹ ਜੈਪੁਰੀ ਸੂਟ ਕੱਲਾ ਬਿਨਾਂ ਦੁਪੱਟੇ ਤੋਂ ਵਿਕਦਾ 300 ਰੁਪਏ ਦਾ। ਇਸ ਦੇ ਦੁਪੱਟਾ ਆਪਾਂ 200 ਰੁਪਏ ਦਾ ਦਵਾਂਗੇ।
ਹਾਂ,
ਚਾਰ ਆਣਗੇ ਰੰਗ, ਸੈੱਟ ਵਾਈਜ਼ ਮਾਲ ਹੈ। ਇੱਕ 200 ਰੁਪਏ ਰੇਂਜ ਚ ਆ ਗਿਆ ਜੀ ਸੂਟ, ਨਾਲ ਆਊਗਾ ਦੁਪੱਟਾ। ਇਹ ਵੀ ਵੀਰ ਜੀ ਆਪਾਂ ਨੂੰ ਲੱਗਣਾ ਸਿਰਫ 200 ਰੁਪਏ ਦਾ। ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਦਿਖਾਉਂਦੇ ਆ ਔਰਗੈਂਜ਼ਾ ਦਾ ਸੂਟ ਹੈ, ਬਨਾਰਸੀ ਬੂਟੀ ਬਣੀ ਹੈ ਉੱਤੇ, ਨਾਲ ਮਸਲੀਨ ਦਾ ਦੁਪੱਟਾ। ਇਹ ਸੂਟ ਵੀਰ ਜੀ 5-500 ਦੀ ਰੇਂਜ ਸੂਟ ਵਿਕਣ ਵਾਲੇ ਸੂਟ ਹੈਗੇ। ਦੁਪੱਟਾ ਵੀ ਪੂਰਾ ਵਧੀਆ ਦੇਖੋ, ਸ਼ਾਨਦਾਰ ਦੁਪੱਟਾ ਹੈ। ਇਹ ਵੀ ਜੀ ਲਿਮਟਿਡ ਟਾਈਮ ਆਫਰ ਹੈ, ਰੇਂਜ ਸਿਰਫ 280 ਰੁਪਏ ਦਾ ਲੱਗਣਾ। ਚਿੱਤਰਾ ਸਿਲਕ ਦਾ ਸੂਟ ਹੈ, ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ ਇਹਦੇ ਵਿੱਚ ਕਈ। ਆਲ ਓਵਰ ਸੂਟ, ਵਰਕ ਦੇਖੋ ਕਿੱਡਾ ਵਧੀਆ ਜਰੀ ਦਾ ਕੰਮ ਹੋਇਆ,
ਮੈਂ ਉਹੀ ਦੇਖ ਰਿਹਾ, ਮਤਲਬ ਪੂਰੇ ਸੂਟ ਤੇ ਤੇ ਘੇਰੇ ਤੇ ਆ ਭਰਵਾ ਵਰਕ ਕੀਤਾ।
ਦੁਪੱਟਾ ਵੀ ਪੂਰਾ ਭਾਰ ਹੈ। ਸੂਟ ਵੀਰ ਜੀ 700 800 ਰੁਪਏ ਰੇਂਜ ਸੂਟ ਵਿਕਦਾ, 330 ਰੁਪਏ ਰੇਂਜ ਲੱਗੂ। ਜਿਹੜਾ ਜਾਣਾ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਲਾਈਕ ਕਰੇਗਾ, ਵਧੀਆ ਵਧੀਆ ਕਰੇਗਾ ਜੀ ਕਮੈਂਟ, ਉਹਨਾਂ 4 ਲੱਕੀ ਕਸਟਮਰਾਂ ਨੂੰ ਇਹ ਬਾਟਮ ਵਰਕ ਵਾਲੇ ਸੂਟ ਕੋਰੀਅਰ ਗਿਫਟ ਕੀਤੇ ਜਾਣਗੇ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਕਰੇਪ ਦਾ ਮਾਲ ਹੈ, ਇਹ ਮਾਲ ਵੀ ਲਿਮਟਿਡ ਹੈ। ਇਹ ਸੂਟ ਵੀਰ ਜੀ 8-800 ਦੀ ਰੇਂਜ 'ਚ ਵਿਕਣ ਵਾਲਾ ਸੂਟ ਹੈ, ਪੂਰਾ ਵਧੀਆ ਦੁਪੱਟਾ। ਇਹ 360 ਰੁਪਏ ਦੀ ਰੇਂਜ ਸੂਟ ਲੱਗਣਾ ਸਰ, ਪੰਜ ਰੰਗ ਆਣਗੇ।
ਅੱਛਾ, ਇਹ 'ਚ ਰੰਗ ਡਿਜ਼ਾਈਨ ਵੀ ਦੇ ਦਾਂਗੇ ਅਲੱਗ-ਅਲੱਗ।
ਹਾਂਜੀ, ਆਹ ਦੇਖੋ ਵੀਰ ਜੀ, ਜਿਵੇਂ ਹੁਣ ਆਹ ਸੂਟ ਹੈ, ਸਾਰੇ ਦੇਖਿਓ ਸੀਕੁਐਂਸ ਵਰਕ ਆ ਗਿਆ, ਚਨੂਨ ਦਾ ਦੁਪੱਟਾ ਵਰਕ ਆ ਗਿਆ, ਕੱਪੜਾ ਵੀ ਵਧੀਆ, ਦੁਪੱਟਾ ਵੀ ਵਧੀਆ, ਪੂਰਾ ਹੈਵੀ ਦੁਪੱਟਾ। ਤੇ ਰੇਂਜ ਆਉਣੀ ਹੈ ਜੀ ਸਿਰਫ 390 ਰੁਪਏ। ਰੰਗ ਆਣਗੇ ਇਹਦੇ ਵਿੱਚ ਚਾਰ, ਬਲੈਕ ਆ ਜਾਏਗਾ, ਗ੍ਰੀਨ ਆ ਜਾਏਗਾ ਤੇ ਕਰੀਮ ਸ਼ੇਡ ਆ ਜਾਏਗਾ।
ਹਾਂ ਹਾਂ,
ਇੱਕ ਵੀਰ ਜੀ ਜਿਵੇਂ ਆਏਗਾ ਪਿਓਰ ਦੁਪੱਟੇ ਦੇ ਨਾਲ, ਕੱਲਾ ਜੇ ਪ੍ਰਿੰਟਡ ਸੂਟ ਲੈਣੇ ਆਗੇ ਪਿਓਰ ਦੁਪੱਟੇ ਨਾਲ 500 ਰੁਪਏ ਰੇਂਜ ਚ ਵਿਕਦਾ। ਇਹਦੇ ਉੱਪਰ ਨਾਲੇ ਆ ਗਿਆ ਵਰਕ ਤੇ ਨਾਲ ਆਊਗੀ ਪਿਓਰ ਦੀ ਚੁੰਨੀ, ਪ੍ਰਿੰਟ ਵਾਲੀ ਚੁੰਨੀ ਆਊਗੀ ਤੇ ਰੇਂਜ ਆਉਣੀ ਹੈ ਸਿਰਫ 360 ਰੁਪਏ।
ਹਾਂ ਹਾਂ, ਮਤਲਬ ਆਪਾਂ 400 ਤੋਂ ਹਲੇ ਟੱਪੇ ਨਹੀਂ ਗਏ, ਜਿੰਨੇ ਸੂਟ ਦਿਖਾਣੇ ਪਏ ਆ 400 ਤੋਂ ਥੱਲੇ ਥੱਲੇ ਹੀ ਹੈ ਜੀ।
ਹਾਂਜੀ, 400 ਦੇ ਵਿੱਚ ਵਿੱਚ ਆ ਜਾਣਗੇ।
ਜੀ ਜੀ
ਆਹ ਦੇਖੋ ਬਹੁਤ ਡਿਜ਼ਾਈਨਿੰਗ ਮਿਲ ਜੂਗੀ 500 ਤੋਂ ਥੱਲੇ ਥੱਲੇ ਡਿਜ਼ਾਈਨਿੰਗ ਇਹਦੇ ਵਿੱਚ।
ਜੀ,
ਆ ਦੇਖੋ ਜਿਵੇਂ ਆਹ ਪ੍ਰਿੰਟ ਆ ਗਿਆ ਜੀ, ਬਰੀਕ ਪ੍ਰਿੰਟ ਆ ਗਿਆ, ਚਾਰ ਚਾਰ ਰੰਗਾਂ ਦਾ ਸੈੱਟ ਮਿਲੂਗਾ, ਚਾਹੇ ਸਿੰਗਲ ਲੈ ਲਓ ਚਾਹੇ ਚਾਰ ਲੈ ਲਓ।
ਹਾਂ ਹਾਂ,
ਤੇ ਇੱਕ ਵੀਰ ਜੀ ਆਹ ਦੇਖੋ, ਆਹ ਰੇਂਜ ਤੁਹਾਨੂੰ ਦਿਖਾਣੀ ਰਹਿ ਗਈ ਸੀ, ਡਿਜੀਟਲ ਪ੍ਰਿੰਟ ਵਾਲੇ ਸੂਟ ਹੈ।
ਇੱਥੇ ਫੋਟੋਆਂ ਬਣੀਆਂ ਹੋਈਆਂ ਨਾ ਭਾਜੀ।
ਹਾਂਜੀ ਵੀਰ ਜੀ, ਪ੍ਰਿੰਟ ਦੇਖੋ ਕਿੱਡਾ ਪਿਆਰਾ ਪ੍ਰਿੰਟ ਹੈ।
ਵਾਹ ਜੀ ਵਾਹ,
ਸੂਟ 600 650 ਰੇਂਜ ਸੂਟ ਵਿਕਦਾ, ਨਾਲ ਇਹਦੇ ਨਾਲ ਵਧੀਆ ਲੈਸ ਵਾਲਾ ਆਊਗਾ ਦੁਪੱਟਾ, ਮਸਲੀਨ ਦਾ ਸੂਟ ਹੈ, ਰਿਆਉਣ ਦੀ ਸਲਵਾਰ ਹੈ। ਰੇਟ ਆਣਾ 280 ਰੁਪਏ ਦਾ। ਆਹ ਦੇਖੋ ਰੰਗ ਵੀ ਚਾਰ ਆਣਗੇ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਡਿਜੀਟਲ ਪ੍ਰਿੰਟ ਦਾ ਸੂਟ, ਆਹ ਸੂਟ ਹੈ ਜੀ।
ਓਏ ਹੋਏ ਕੀ ਬਾਤ ਹੈ, ਮਤਲਬ ਗਲੇ ਤੇ ਸੀਕੁਐਂਸ ਵਰਕ ਕੀਤਾ ਹੋਇਆ, ਸਾਰਾ ਡਿਜੀਟਲ ਦਾ ਸੂਟ ਆ ਗਿਆ ਨਾ ਜੀ।
ਹਾਂਜੀ, ਫੋਰ ਸਾਈਡ ਪ੍ਰਿੰਟ ਪੱਟੀ ਵਾਲਾ ਦੁਪੱਟਾ। ਸੂਟ ਵੀਰ ਜੀ 600-700 ਰੁਪਏ ਰੇਂਜ ਸੂਟ ਵਿਕਦਾ, ਇਹ 300 ਰੁਪਏ ਰੇਂਜ ਲੱਗੂਗਾ।
ਜੀ ਜੀ, ਹਾਂ ਹਾਂ,
ਰੰਗ ਇਹ 'ਚ ਵੀ ਚਾਰ ਮਿਲ ਜਾਣਗੇ। ਇਸ ਤੋਂ ਵੀਰ ਜੀ ਆਹ ਦੇਖੋ ਕਾਟਨ ਦਾ ਸੂਟ, ਨਾਲ ਇਹਦੇ ਨਾਲ ਕਢਾਈ ਵਾਲਾ ਕਾਟਨ ਦਾ ਹੀ ਦੁਪੱਟਾ। ਸੂਟ ਵਿਕਦਾ ਹੈਗਾ 800 850 ਰੁਪਏ ਦਾ, ਇਹ ਲੱਗਣਾ ਜੀ ਸਿਰਫ 450 ਰੁਪਏ,
ਮਤਲਬ ਜਿੱਥੇ ਇੰਨਾ ਵਰਕ ਕੀਤਾ ਹੋਇਆ ਥ੍ਰੈਡ ਦਾ, ਨਾਲ ਆ ਗਿਆ ਦੁਪੱਟਾ ਵੀ ਹੈਵੀ ਤੇ ਰੇਟ ਦੇਣਾ 450 ਸਿਰਫ।
450 ਦਾ। ਆਹ ਦੇਖੋ ਜੀ, ਲੈਸ ਵਾਲਾ ਦੁਪੱਟਾ ਤੇ ਪੂਰਾ ਖੁੱਲਾ ਡੁੱਲਾ।
ਜੀ ਜੀ,
ਇਸ ਤੋਂ ਬਾਅਦ ਜੀ ਆਹ ਦੇਖੋ, ਪ੍ਰਿੰਟਡ ਸੂਟ ਹੈ, ਉੱਪਰ ਆਰੀ ਦਾ ਆਊਗਾ ਜੀ ਕੰਮ।
ਇਹ ਅੱਜ ਕੱਲ੍ਹ ਡਿਮਾਂਡ ਵੀ ਬਹੁਤ ਚੱਲਦੀ ਵੀ ਨਾ ਇਹਦੀ ਭਾਜੀ।
ਹਾਂਜੀ, ਪ੍ਰਿੰਟ ਤੇ ਵਰਕ ਦੇਖੋ ਚੱਲ ਵੀ ਕਾਫੀ ਰਿਹਾ ਹੈਗਾ।
ਹਾਂ
ਨਾਲ ਆਊਗਾ ਪੱਟੀ ਵਾਲਾ ਦੁਪੱਟਾ, ਸਾਰਾ ਪੂਰਾ ਵਧੀਆ ਡਾਇਮੰਡ ਵਰਕ ਹੋਇਆ ਨਾਲ।
ਜੀ ਜੀ।
ਰੰਗ ਆਣਗੇ ਦੇਖੋ, ਬ੍ਰਾਈਟ ਚਾਰਟ ਆਊਗਾ ਪੂਰਾ ਵਧੀਆ, ਸਾਰੇ ਰੰਗ ਇਹਦੇ ਵਿੱਚ ਹੀ ਨੇ।
ਹਾਂ ਹਾਂ।
ਆਹ ਬਲੈਕ ਕਲਰ ਵੀ ਆਏਗਾ ਇੱਕ।
ਵਾਹ ਜੀ ਵਾਹ।
ਤੇ ਰੇਂਜ ਵੀ ਜੀ ਸਿਰਫ ਲੱਗਣਾ ਇਹ 400 ਰੁਪਏ ਦਾ ਸੂਟ। ਪਿਓਰ ਜਾਮ ਦਾ ਸੂਟ ਆਊਗਾ ਦੂਆ।
ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ ਦੇਖੋ ਜੀ ਚਾਰ, ਆ ਦੇਖੋ ਜੀ, ਸਾਰੇ ਆ ਰੰਗ ਇਹਦੇ ਵਿੱਚ ਆਉਣਗੇ।
ਬਿਲਕੁਲ ਜੀ।
ਪਿਓਰ ਜਾਮ ਦਾ ਸੂਟ ਹੈ, ਨਾਲ ਆਊਗਾ ਦੁਪੱਟਾ ਵਰਕ,
ਹਾਂ ਹਾਂ। ਅੱਛਾ, ਇਹ ਘੇਰੇ ਤੇ ਵੀ ਵਰਕ ਕੀਤਾ ਹੈ ਨਾ ਨਾਲ?
ਘੇਰੇ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਵਰਕ ਹੈ।
ਹਾਂ ਹਾਂ। ਬਿਲਕੁਲ ਜੀ।
ਠੀਕ ਹੈ ਜੀ, ਇਹ ਲੱਗਣਾ ਜੀ ਸਿਰਫ 450 ਰੁਪਏ ਦਾ।
450 ਰੁਪਏ ਦੇ ਵਿੱਚ ਕੱਟ ਵਰਕ ਦੇ ਦੁਪੱਟੇ ਦੇ ਨਾਲ।
450, ਕੱਟ ਵਰਕ ਦੇ ਦੁਪੱਟੇ ਦੇ ਨਾਲ। ਇੱਕ ਆਹ ਦੇਖੋ ਜੀ, ਇਹ ਸਲਵਾਰ ਵਰਕ ਵਾਲੇ ਡਿਜ਼ਾਈਨ ਹੈ ਆਹ।
ਮਤਲਬ ਜਿੱਦਾਂ ਆਪਾਂ ਕਹਿੰਦੇ ਪੌਂਚੇ ਤੇ ਵਰਕ ਆ ਜਾਂਦਾ ਨਾ ਜੀ।
ਹਾਂਜੀ, ਇਹ ਵੇਸ ਵੀ ਜੀ ਪੂਰਾ ਵਧੀਆ ਵੇਸ ਆਊਗਾ, ਕੰਪਨੀ ਦਾ ਮਾਲ ਹੈ।
ਬਿਲਕੁਲ ਜੀ। ਹਾਂ ਹਾਂ।
ਠੀਕ ਨਹੀਂ ਜੀ? ਆਹ ਦੇਖੋ, ਨਾਲ ਇਹਦਾ ਡਿਜੀਟਲ ਪ੍ਰਿੰਟ ਆਊਗੀ ਸ਼ਰਟ, ਨਾਲ ਆਊਗਾ ਪੱਟੀ ਵਾਲਾ ਦੁਪੱਟਾ।
ਬਿਲਕੁਲ ਜੀ। ਹਾਂ ਹਾਂ।
ਇਹ ਵੀਰ ਜੀ ਜਿਵੇਂ 500 ਰੁਪਏ ਰੇਂਜ ਸੂਟ ਲੱਗਣਾ।
ਅੱਛਾ, ਇਹ 500 ਰੁਪਏ ਦੇਣਾ ਆਪਾਂ ਜੀ।
ਹਾਂਜੀ, ਇਹ 'ਚ ਡਿਜ਼ਾਈਨਿੰਗ ਵਗੈਰਾ ਕਾਫੀ ਹੈ।
ਜੀ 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 ਜੀ।
ਆਹ ਦੇਖੋ, ਕਲਰ ਪ੍ਰਿੰਟ ਵੀ ਕਾਫੀ ਮਿਲ ਜਾਣਗੇ, ਡਿਜ਼ਾਈਨਿੰਗ ਵੀ ਕਾਫੀ ਮਿਲ ਜੂਗੀ ਤੇ ਇਹ 500-500 ਦੀ ਰੇਂਜ ਸੂਟ ਆਉਣਗੇ।
ਜੀ ਜੀ। ਕਿਆ ਬਾਤ ਭਾਜੀ, ਇੱਕ ਮੈਨੂੰ ਦੱਸੋ, ਆਪਣੇ ਕੋਲ ਜਿੱਦਾਂ ਵਿਆਹ ਸ਼ਾਦੀ ਵਾਸਤੇ ਹੈਵੀ ਰੇਂਜ ਵਾਲੇ ਵੀ ਸੂਟ ਹੁੰਦੇ ਆਪਣੇ ਕੋਲ?
ਹਾਂਜੀ, ਉਹ ਵੀ ਹੁੰਦੇ ਆ।
ਜੀ ਜੀ।
ਆਹ ਦੇਖੋ, ਜਿਵੇਂ ਹੁਣ ਆਹ ਹੈਂਡ ਵਰਕ ਵਾਲੇ ਸੂਟ ਹੈ, ਦਬਕੇ ਦਾ ਕੰਮ ਆਊਗਾ।
ਹਾਂ ਹਾਂ।
ਠੀਕ ਹੈ ਜੀ, ਕਰੇਪ ਦੇ ਉੱਤੇ ਕੱਪੜਾ, ਪੂਰਾ ਵਧੀਆ ਵੇਸ ਆਊਗਾ, ਹੈਵੀ ਵਰਕ ਆਊਗਾ ਪੂਰਾ ਵਧੀਆ।
ਬਿਲਕੁਲ ਜੀ। ਹਾਂ ਹਾਂ।
ਠੀਕ ਨਹੀਂ ਜੀ? ਆਹ ਦੇਖੋ, ਸਾਰਾ ਦਬਕੇ ਦਾ ਕੰਮ ਹੋਇਆ।
ਜੀ ਜੀ। ਵਾਹ ਜੀ ਵਾਹ।
ਚਨੂਨ ਦਾ ਆਊਗਾ ਨਾਲ ਦੁਪੱਟਾ, ਦੁਪੱਟਾ ਵੀ ਪੂਰਾ, ਹਾਂ ਉਹ ਵੀ ਹੈਵੀ।
ਬਿਲਕੁਲ, ਉਹ ਵੀ ਹੈਵੀ ਵਾਲਾ।
ਆ ਦੇਖੋ, ਆਹ ਦੁਪੱਟਾ ਆਊਗਾ, ਪੂਰਾ ਵਧੀਆ ਦੁਪੱਟਾ।
ਜੀ ਜੀ। ਬਿਲਕੁਲ ਜੀ।
ਇਹ ਵੀ ਜੀ ਜਿਵੇਂ 1040 ਰੁਪਏ ਰੇਂਜ ਤੋਂ ਸ਼ੁਰੂ ਹੋ ਗਿਆ।
ਹਾਂ ਹਾਂ।
ਇਹਨਾਂ ਦੇ ਵਿੱਚ ਨਾ ਜਿਵੇਂ ਹੁਣ ਡਿਜ਼ਾਈਨਿੰਗ ਵਗੈਰਾ ਕਾਫੀ ਹੈ, ਕੋਈ 1000, ਕੋਈ 1200।
ਓਕੇ।
ਠੀਕ ਹੈ ਨੀ? ਜਿਵੇਂ ਹੁਣ ਆਹ ਦੇਖੋ, ਆਹ ਡਿਜ਼ਾਈਨ ਆ ਗਿਆ।
ਮਤਲਬ ਇਹ 'ਚ ਵੈਰਾਈਟੀ ਕਾਫੀ ਜ਼ਿਆਦਾ ਮਿਲ ਜਾਏਗੀ ਨਾ?
ਹਾਂਜੀ, ਬਹੁਤ ਹੈ ਇਹਦੇ ਵਿੱਚ ਤਾਂ ਬਹੁਤ ਹੈ।
ਹਾਂ ਹਾਂ।
ਸਾਰਾ ਦੇਖੋ ਪੂਰਾ ਹੈਵੀ, ਨਾਲ ਬਾਜੂ ਵਰਕ ਹਰੇਕ ਦੀ ਆਊਗਾ।
ਬਿਲਕੁਲ ਜੀ।
ਤੇ ਹੁਣ ਫੁੱਲ ਚਨੂਨ ਦਾ ਦੁਪੱਟਾ ਆ ਗਿਆ, ਦੁਪੱਟਾ ਵੀ ਪੂਰਾ ਹੈਵੀ ਦੁਪੱਟਾ।
ਓਕੇ। ਜੀ ਜੀ।
ਹੁਣ ਆਹ ਸੂਟ ਵੀਰ ਜੀ ਆਮ ਤੌਰ ਤੇ ਬਾਜ਼ਾਰ ਦੇ ਵਿੱਚ ਵਿਕਦਾ 2200 ਰੁਪਏ ਦਾ।
2200 ਰੁਪਏ, ਠੀਕ ਹੈ, 2200 ਤੋਂ ਉੱਤੇ ਉੱਤੇ ਵਿਕਦਾ।
ਹਾਂਜੀ, ਇਹ 1190 ਰੁਪਏ ਰੇਂਜ 'ਚ ਲੱਗੂਗਾ।
ਅੱਛਾ, ਇਹ 1190 ਚ ਆ ਗਿਆ ਹੁਣ।
ਹਾਂਜੀ
ਮਤਲਬ ਇਹੀ ਹੈ 1000, 1100, 1200 ਦੀ ਰੇਂਜ 'ਚ ਸਾਰੇ ਮਿਲ ਜਾਣਗੇ ਨਾ ਜੀ?
ਹਾਂਜੀ, ਇਦੋਂ ਮਹਿੰਗੇ ਲੈਣੇ, ਇਦੋਂ ਮਹਿੰਗੇ ਵੀ ਮਿਲ ਜਾਣਗੇ, ਪੂਰੇ ਹੈਵੀ ਸੂਟ ਸਾਰੇ ਮਿਲ ਜਾਣਗੇ ਤੁਹਾਨੂੰ।
ਹਾਂ ਹਾਂ। ਮਤਲਬ ਵੈਰਾਈਟੀ ਸਾਰੀ ਮਿਲ ਜਾਏਗੀ ਨਾ ਜੀ?
ਹਾਂ, ਮੈਂ ਤੁਹਾਨੂੰ ਪੰਜ ਚਾਰ ਪੀਸ ਖੋਲ ਕੇ ਦਿਖਾ ਦਿੰਦਾ, ਕਿ ਸਾਰੇ ਤਾਂ ਦੇਖੋ ਦਿਖਾਏ ਨਹੀਂ ਜਾਂਦੇ। ਹੁਣ ਜਿਵੇਂ ਹੁਣ ਆਹ ਬ੍ਰਾਈਡਲ ਸੂਟ ਹੈ, ਸਪੈਸ਼ਲ ਜਿਵੇਂ ਰੈੱਡ ਵਿਕਦਾ, ਠੀਕ ਨਹੀਂ?
ਬਿਲਕੁਲ ਜੀ। ਓਕੇ। ਹਾਂ, ਰੈੱਡ ਬਲੱਡ ਕਲਰ ਜਿਹੜੇ ਲੋਕੀ ਮੰਗਦੇ ਡਿਮਾਂਡ ਨਾਲ।
ਹਾਂਜੀ, ਵੀ ਜਿਵੇਂ ਆਨੰਦ ਕਾਰਜ ਵਾਸਤੇ ਸੂਟ ਲੋਕ 8-8 ਹਜ਼ਾਰ ਮੰਗਦੇ।
ਹਾਂਜੀ ਹਾਂਜੀ।
ਆਹ ਦੇਖੋ, ਹੁਣ ਪਿਓਰ ਨੈਚੁਰਲ ਕਰੇਪ ਦਾ ਸੂਟ ਹੈ, ਪੂਰਾ ਹੈਵੀ ਸੂਟ ਹੈ, ਨਾਲ ਬਾਜੂ ਵਰਕ ਪੂਰਾ ਹੈਵੀ ਆਊਗਾ।
ਜੀ ਜੀ। ਹਾਂ ਹਾਂ। ਜੀ ਜੀ।
ਠੀਕ ਨਹੀਂ ਜੀ? ਨਾਲ ਫੁੱਲ ਚਨੂਨ ਦੀਆਂ ਚੁੰਨੀਆਂ ਆਉਣਗੀਆਂ।
ਹਾਂ ਹਾਂ।
ਆਹ ਦੇਖੋ ਜੀ, ਆਹ ਪੂਰਾ ਹੈਵੀ ਡਿਜ਼ਾਈਨ ਹੈ।
ਮਤਲਬ ਚੁੰਨੀਆਂ ਵੀ ਲਾਇਆ ਫੁਲਕਾਰੀਆਂ ਵਾਂਗੂ ਹੈਵੀ ਹੈਵੀ ਹੈ ਨਾ ਜੀ?
ਹਾਂਜੀ, ਫੁਲਕਾਰੀ ਵਰਗਾ ਦੁਪੱਟਾ। ਆਹ ਦੁਪੱਟਾ ਦੇਖੋ,
ਬਿਲਕੁਲ ਜੀ। ਓਏ ਹੋਏ, ਕਿਆ ਬਾਤ ਹੈ ਜੀ, ਨਜ਼ਾਰਾ ਹੀ ਆ ਗਿਆ ਭਾਈ ਦੇਖ ਕੇ ਤਾਂ।
ਪੂਰਾ ਪਿਓਰ ਕੱਪੜਾ ਹੋਊਗਾ, ਪਿਓਰ ਕਰੇਪ ਕਿਹਾ ਜੀ, ਪਿਓਰ ਨੈਚੁਰਲ ਕਰੇਪ ਹੀ ਹੋਊਗੀ।
ਜੀ ਜੀ। ਜੀ ਜੀ।
ਪਿਓਰ ਚਨੂਨ ਕਿਹਾ, ਪਿਓਰ ਚਨੂਨ ਹੀ ਹੋਊਗੀ, ਕੋਈ ਐ ਸੈਮੀ ਨਹੀਂ ਹੋਊਗਾ।
ਹਾਂ। ਜੀ ਜੀ ਜੀ।
ਰੰਗ ਬ੍ਰਾਈਡਲ ਵਾਲਾ ਰੰਗ ਹੈ ਜੀ, ਇਹ ਦੇਖੋ, ਰੈੱਡ ਆ ਗਿਆ, ਰਾਣੀ ਆ ਗਿਆ, ਇੱਕ ਆ ਗਿਆ ਜੀ ਇਹਦੇ ਵਿੱਚ ਔਰੇਂਜ, ਤਿੰਨ ਰੰਗਾਂ ਦਾ ਚਾਰਟ ਹੈ।
ਅੱਛਾ। ਹਾਂ ਹਾਂ। ਔਰੇਂਜ ਦੇ ਵਿੱਚ ਆ ਗਿਆ। ਜੀ ਜੀ।
ਆਹ ਦੇਖੋ ਜੀ,
ਇਹ ਸਾਰੇ ਆਪਾਂ ਮਤਲਬ ਬਾਜ਼ਾਰ ਤੋਂ ਅੱਧੇ ਰੇਟਾਂ ਤੋਂ ਵੀ ਘੱਟ ਦੇਣੇ ਨਾ ਜੀ?
ਅੱਧੇ ਰੇਟ 'ਚ ਮਿਲੂਗਾ ਜੀ।
ਇਹ ਵੀਰ ਜੀ ਸੂਟ ਸਾਰੇ ਹੈਵੀ ਸੂਟ ਹੈਗੇ ਤੇ ਬਹੁਤ ਮਤਲਬ ਕਿ ਰੇਟ ਘੱਟ ਚ ਮਿਲ ਜਾਣਗੇ ਆਪਣੇ ਕੋਲੇ।
ਹਾਂ ਹਾਂ ਕੀ ਬਾਤ ਹੈ ਜੀ।
ਆਹ ਦੇਖੋ ਜੀ, ਜਿਵੇਂ ਹੁਣ ਆਹ ਕਲਰ ਦੇਖੋ ਕਿੱਡਾ ਪਿਆਰਾ,
ਮੈਂ ਕਿਹਾ ਰੂਹ ਖੁਸ਼ ਹੁੰਦੀ ਦੇਖਦੇ ਸਾਰ ਹੀ।
ਠੀਕ ਨੀ ਜੀ? ਪੂਰਾ ਉਵੇਂ ਹੀ ਹੈਵੀ ਦੁਪੱਟਾ ਆਏਗਾ, ਠੀਕ ਨੀ ਜੀ?
ਜੀ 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 ਜੀ
ਡਿਜ਼ਾਈਨਿੰਗ ਵਗੈਰਾ ਇਹਦੇ ਵਿੱਚ ਕਾਫੀ ਹੈ। ਆਹ ਦੇਖੋ ਜੀ, ਪੂਰੇ ਹੈਵੀ ਸੂਟ ਹੈਗੇ, ਕਲਰ ਕੰਬੀਨੇਸ਼ਨ ਸਭ ਦੇ ਵਿੱਚ ਮਿਲ ਜੂਗੀ।
ਹੂੰ ਜੀ ਜੀ ਕੀ ਬਾਤ ਹੈ ਜੀ।
ਇਸ ਤਰ੍ਹਾਂ ਦੀਆਂ ਦੇਖੋ, ਇਸ ਤੋਂ ਭਾਰੀ ਵੀ ਸੂਟ ਮਿਲ ਜਾਣਗੇ, ਕਾਫੀ ਡਿਜ਼ਾਈਨ ਮਿਲ ਜਾਣਗੇ, ਕਿਉਂ ਇਹਨਾਂ ਦੇ ਵਿੱਚ ਦੇਖੋ ਸਾਰੇ ਦਿਖਾਏ ਨਹੀਂ ਜਾਂਦੇ, ਠੀਕ ਨਹੀਂ?
ਹਾਂ ਹਾਂ ਬਿਲਕੁਲ, ਇਹ ਤਾਂ ਹੈ ਜੀ।
ਇਹ ਸਾਰੇ ਦੇਖਣ ਵਾਸਤੇ ਤੁਹਾਨੂੰ ਸ਼ਾਪ ਤੇ ਆਉਣਾ ਪਊ।
ਬਟ ਇਹਦੇ 'ਚ ਇੰਨੀ ਗਰੰਟੀ ਰਹੇਗੀ ਬਾਜ਼ਾਰ ਤੋਂ ਅੱਧੇ ਤੋਂ ਵੀ ਘੱਟ ਹੋਣਗੇ ਰੇਟ।
ਹਾਂਜੀ, ਇੰਨਾ ਰੇਟ ਹੈ।
ਕੀ ਬਾਤ ਹੈ। ਸੋ ਇੱਕ ਵਾਰੀ ਬਾਈ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸਿਓ ਜੀ।
ਹਾਂਜੀ ਵੀਰ ਜੀ, ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ, Simran Textile's, Bathinde Wale ਸਰਦਾਰਾਂ ਦੀ ਸ਼ਾਪ ਹੈ ਜੀ। ਤੇ ਮੋਬਾਈਲ ਨੰਬਰ ਹੈ 90567-39401।